ਹਾਂ,
ਦੇਖੀ
ਬਸ ਹੁਣ ਤੇਰਾ ਦਮ ਨਾ ਚੜ ਜੇ, ਫੇਰ ਗੱਲ ਨਹੀਂ ਹੋਣੀ।
ਨਹੀਂ, ਉਹ ਤਾਂ ਗੱਲ ਕਰਦਾ।
ਹਾਂ,
ਮੈਂ ਕਿਹਾ ਨਾਲੇ ਮੈਂ ਲੱਗ ਜੂ ਮਾੜੀ ਦਮ ਤਾਂ ਚੱਲ ਲਾਉਣੀ ਪੈਣੀ ਆ ਵੀ ਉੱਥੇ ਦਾ ਦਸ ਮਿੰਟ ਹੀ ਮਿਲੇ ਆਪਾਂ ਨੂੰ।
ਅੱਛਾ, ਇੱਥੇ ਵੀ ਲਾਹਾ ਲੈਣਾ ਅੱਜ। ਹੂੰ, ਸਾਨੂੰ ਬਸ ਦਸ ਵੀਹ ਮਿੰਟ ਤੂੰ ਹੋਰ ਦੇ ਬਸ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਉਹ ਕਰ ਦਿਆਂਗੇ, ਫਿਰ ਤੂੰ ਲਾ ਲਈ।
ਓਕੇ।
ਅੱਛਾ, ਇਹਦੇ ਚ ਪਾਣੀ ਹੁੰਦਾ ਹਨਾ ਪੂਰੀ ਹੈ, ਕੰਪਲੀਟ ਇੱਕ ਤਰ੍ਹਾਂ ਨਾਲ।
ਹਾਂ
ਬਸ ਇਹਨੂੰ ਇਹ ਕਹਿ ਲਈਏ ਵੀ ਹੁਣ ਇਹ ਪਾਣੀ ਕੱਢਣ ਦੀ ਥਾਂ ਤੇ ਇਕੱਲਾ ਪ੍ਰੈਕਟਿਸ ਕਰਨ ਦਾ ਜਾਂ।
ਹਾਂ,
ਹੂੰ
ਇਹ ਉਹਦਾ ਸੁੱਕਦਾ ਪਾਣੀ ਇਹਦਾ ਤੇ ਪੈਪ ਲਾ ਕੇ ਭਰ ਦਈਦਾ।
ਹੂੰ
ਉਹ ਸਾਰਾ ਵੇਟ ਹੀ ਆ ਬਸ, ਉਹਨੇ ਜ਼ੋਰ ਹੀ ਲਵਾਉਣਾ।
ਹੂੰ
ਹੁਣ ਤਾਂ ਬਹੁਤ ਮੁੰਡਿਆਂ ਦਾ ਪਿੰਦੂ ਆਉਂਦਾ ਆਪਣਾ ਚੀਚੇ ਵਾਲੀ ਆ ਗੁਲਜ਼ਾਰੀ।
ਹੂੰ ਹੂੰ ਇੱਥੇ ਇੱਥੇ ਓਕੇ,
ਹਾਂ, ਕਿਉਂਕਿ ਕੋਈ ਨਾ ਵਧੀਆ ਚੀਜ਼ ਨਹੀਂ ਗਿਣ ਲਾਏ ਉਹਨੂੰ ਲਾਈਕ ਕਰਦੇ ਆ ਹਨਾ।
ਹਾਂ, ਇਹਦਾ ਸਹੀ ਗੱਲ ਹੈ। ਅੱਛਾ, ਆ ਆਹ ਵਾਲੀ ਜਿਹੜੀ ਚੀਜ਼ ਬਣੀ ਹੋਈ ਆ, ਇਹ ਉਹਦੇ ਵਾਸਤੇ ਬਣੀ ਆ ਵੀ ਜੇ ਬੈਠ ਕੇ ਦੇਖਣ ਵਾਲਿਆਂ ਵਾਸਤੇ ਨਹੀਂ?
ਨਹੀਂ, ਇੱਥੇ ਕਮੇਟੀ ਬਹਿੰਦੀ ਆ ਜਿਹਨਾਂ ਨੇ ਨੰਬਰ ਪੁਆਇੰਟ ਲਿਖਣੇ ਆ, ਗੇੜੇ ਲਿਖਣੇ, ਕਿਹੜੇ ਬਾਲ ਦੇ ਕਿੰਨੇ ਗੇੜੇ ਆ, ਉਸ ਹਿਸਾਬ ਨਾਲ।
ਹਾਂਜੀ, ਓਕੇ। ਹੂੰ, ਹਾਂ ਹਾਂ ਹਾਂ। ਹੂੰ, ਅੱਛਾ, ਇੱਥੇ ਫਿਰ ਇਹ ਜਿਹੜਾ ਹਲਟ ਵਾਲਾ ਕੰਮ ਹੈ, ਕਿ ਇਹ ਮਤਲਬ ਰੂਟੀਨ ਚ ਹੈ ਜਾਂ ਇਹ ਚ ਗੈਪ ਹੈ?
ਰੂਟੀਨ ਰੂਟੀਨ 'ਚ ਵੀ ਭਾਜੀ ਲਾ ਲਈਦਾ ਰੋਜ਼ ਇੱਦਾਂ।
ਹੂੰ
ਮੰਨ ਲਓ ਜੇ ਕਿਤੇ ਮੈਚ ਆਪਾਂ ਪਹਿਲਾਂ ਰੂਟੀਨ 'ਚ ਆਉਂਦਾ, ਹੁਣ ਲੇਟ ਹੋਣ ਲੱਗ ਗਿਆ ਹਨਾ, ਪਰ ਫੇਰ ਵੀ ਟਰਾਈ ਕਰੀਦੀ ਆ ਇੱਥੋਂ ਸਟਾਰਟ ਇੱਥੋਂ ਕਰਕੇ ਫਿਰ ਗਰਾਊਂਡ ਨਾਲੋਂ।
ਹੂੰ ਹੂੰ ਹੂੰ।
ਯਾ ਕਿਉਂ।